ਰਾਹੁਲ ਗਾਂਧੀ ਦੀ ਚੋਰ ਗੱਦੀ ਛੋੜ ਮੁਹਿੰਮ ਨੂੰ ਪੰਜਾਬ ਦੇ ਵਿੱਚ ਵੀ ਭਰਵਾਂ ਹੁੰਗਾਰਾ ਮਿਲਿਆ ਹੈ। ਕਾਂਗਰਸ ਪਾਰਟੀ ਨੇ ਲਗਭਗ ਛੱਬੀ ਲੱਖ ਤੋਂ ਵਧੇਰੇ ਪੰਜਾਬੀਆਂ ਦੇ ਦਸਤਖਤ ਕਰਾ ਕੇ ਇਸ ਮੁਹਿੰਮ 'ਚ ਹਿੱਸਾ ਲਿਆ ਹੈ। ਰਾਹੁਲ ਗਾਂਧੀ ਦੇ ਵੱਲੋਂ ਹਰਿਆਣਾ ਸਣੇ ਮਹਾਰਾਸ਼ਟਰ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਹੋਈ ਵੋਟ ਚੋਰੀ ਦੀਆਂ ਪੋਲਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਚੋਣ ਕਮਿਸ਼ਨ ਹਾਲਾਂਕਿ ਇਸ ਨੂੰ ਰੱਦ ਕਰ ਰਿਹਾ ਹੈ ਤੇ ਰਾਹੁਲ ਗਾਂਧੀ ਨੂੰ ਜਵਾਬ ਦੇਣ ਦੇ ਲਈ ਕਹਿ ਰਿਹਾ ਹੈ, ਪਰ ਸਵਾਲ ਚੋਣ ਕਮਿਸ਼ਨ ਤੇ ਵਧੇਰੇ ਉੱਠਦੇ ਨੇ ਰਾਹੁਲ ਗਾਂਧੀ ਦੇ ਮੁਕਾਬਲੇ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਦੀ ਅਗਵਾਈ ਦੇ ਵਿੱਚ ਸੰਗਰੂਰ ਤੋਂ ਵੀ ਵੱਡੇ ਪੱਧਰ ਤੇ ਇਸ ਮੁਹਿੰਮ ਦੇ ਵਿੱਚ ਦਸਤਖਤ ਕਰਾ ਕੇ ਭੇਜੇ ਗਏ ਹੈ। ਕੱਲ੍ਹ ਕਾਂਗਰਸ ਪਾਰਟੀ ਨੇ ਲਗਭਗ ਛੱਬੀ ਲੱਖ ਤੀਹ ਹਜ਼ਾਰ ਅੱਠ ਸੌ ਪੰਤਾਲੀ ਦੇ ਕਰੀਬ ਦਸਤਖਤ ਕਰਾ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਤੇ ਸੀਨੀਅਰ ਆਗੂ ਵਿਜੇਂਦਰ ਸਿੰਗਲਾ ਸਣੇ ਬਾਕੀ ਆਗੂ, ਜਿਸ 'ਚ ਕੁਲਜੀਤ ਨਾਗਰਾ ਤੇ ਹੋਰ ਵੀ ਮੌਜੂਦ ਸੀ, ਉਹਨਾਂ ਦੀ ਅਗਵਾਈ 'ਚ ਇਹ ਆਲ ਇੰਡੀਆ ਕਾਂਗਰਸ ਕਮੇਟੀ ਨੂੰ ਭੇਜ ਦਿੱਤੇ ਗਏ ਨੇ। ਵਿਜੇਂਦਰ ਸਿੰਗਲਾ ਨੇ ਇਸ ਬਾਰੇ ਕੀ ਕਿਹਾ, ਆਪਾਂ ਸੁਣਦੇ ਹਾਂ।
ਨੇ ਸਾਰੇ ਸੰਗਰੂਰ ਦੇ ਲੀਡਰ ਸਾਹਿਬਾਨਾਂ ਦਾ, ਵਰਕਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੋਟ ਚੋਰ ਗੱਦੀ ਛੋੜ ਕੈਂਪੇਨ ਵਿੱਚ ਇੰਨਾ ਵੱਡੇ ਪੱਧਰ ਦਾ ਹਿੱਸਾ ਲਿੱਤਾ ਔਰ ਚਾਲੀ ਹਜ਼ਾਰ ਤੋਂ ਵੀ ਵੱਧ ਲੋਕਾਂ ਦੇ ਦਸਤਖਤ ਕਰਕੇ ਭਾਰਤ ਦੇ ਚੋਣ ਕਮਿਸ਼ਨ ਨੂੰ ਤੇ ਬੀਜੇਪੀ ਦੀ ਸਰਕਾਰ ਨੂੰ ਇੱਕ ਠੋਸ ਤਰੀਕੇ ਨਾਲ ਜਵਾਬ ਦੇਣ ਵਾਸਤੇ ਆਪਣੇ ਫਾਰਮਾਂ ਵਿੱਚ ਹਿੱਸਾ ਲਿੱਤਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵੋਟ ਚੋਰ ਗੱਦੀ ਛੋੜ ਇਹ ਕੈਂਪੇਨ, ਇਹ ਮੁਹਿੰਮ ਪੂਰੇ ਦੇਸ਼ ਦੇ ਵਿੱਚ ਖੜਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਨੇ ਜਿਸ ਦੀ ਸ਼ੁਰੂਆਤ ਕੀਤੀ, ਬੜਾ ਵੱਡਾ ਭਰਵਾਂ ਹੁੰਗਾਰਾ ਪੂਰੇ ਦੇਸ਼ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਮਿਲਿਆ, ਜਦੋਂ ਉਹ ਇਸ ਕੈਂਪੇਨ ਦੇ ਤਹਿਤ ਆਪਣੇ ਆਪਣੇ ਫਾਰਮ ਨੂੰ ਲੈ ਕੇ ਲੋਕਾਂ ਦੇ ਘਰਾਂ ਤੱਕ ਗਏ। ਲੋਕਾਂ ਨੇ ਬੜੀ ਵੱਡੇ ਪੱਧਰ ਦੀ ਸਹਿਮਤੀ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਦੀ ਸਰਕਾਰ ਤੇ ਚੋਣ ਕਮਿਸ਼ਨ ਮਿਲ ਕੇ ਵੋਟਾਂ ਦੀ ਚੋਰੀ ਕਰ ਰਿਹਾ ਔਰ ਚੋਰਾਂ ਨੂੰ ਜਿੱਤਣ ਵਾਸਤੇ ਲੋਕਤੰਤਰ ਦਾ ਘਾਣ ਕਰ ਰਿਹਾ। ਔਰ ਮੈਂ ਇਹ ਦੱਸਣਾ ਚਾਹੁੰਦਾ ਬਾਰ-ਬਾਰ ਸਮੇਂ-ਸਮੇਂ ਦੇ ਉੱਪਰ ਇਸ ਦੇ ਨਾਲ ਅੱਜ ਸੰਗਰੂਰ ਦੇ ਸਾਡੇ ਮੇਰੇ ਸਾਰੇ ਸਾਥੀਆਂ ਨੇ, ਵਰਕਰ ਸਾਹਿਬਾਨਾਂ ਨੇ, ਸ਼ਹਿਰ ਦੇ ਵਰਕਰਾਂ ਨੇ, ਪਿੰਡਾਂ ਦੇ ਵਰਕਰਾਂ ਨੇ ਮਿਲ ਕੇ ਇਸ ਮੁਹਿੰਮ ਵਿੱਚ ਬਹੁਤ ਵੱਡਾ ਹਿੱਸਾ ਲਿੱਤਾ। ਜਦੋਂ ਉਹ ਲੋਕਾਂ ਕੋਲ ਜਾ ਕੇ ਇਸ ਮੁਹਿੰਮ ਬਾਰੇ ਉਹਨਾਂ ਨੇ ਗੱਲ ਰੱਖੀ ਤਾਂ ਲੋਕਾਂ ਨੇ ਮੂਹਰੇ ਹੋ ਕੇ ਇਸ ਗੱਲ ਦੇ ਵਿੱਚ ਸਹਿਮਤੀ ਦਿੱਤੀ ਔਰ ਹਰ ਕਾਗਜ਼ ਦੇ ਉੱਪਰ ਲੋਕਾਂ ਨੇ ਦਸਤਖਤ ਕੀਤੇ, ਆਪਣੇ ਮੋਬਾਈਲ ਨੰਬਰ ਲਿਖੇ, ਤਾਂ ਕਿ ਇਹ ਸਾਰੀ ਚਾਲੀ ਹਜ਼ਾਰ ਤੋਂ ਵੀ ਵੱਧ ਲੋਕਾਂ ਨੇ, ਸੰਗਰੂਰ ਵਿਧਾਨ ਸਭਾ ਹਲਕੇ ਦੇ ਲੋਕਾਂ ਨੇ ਆਪਣੇ ਦਸਤਖਤ ਕਰਕੇ ਚੋਣ ਕਮਿਸ਼ਨ ਨੂੰ ਇਸ ਗੱਲ ਦਾ ਸੁਨੇਹਾ ਦੇਣ ਵਾਸਤੇ ਗੱਲ ਰੱਖੀ ਹੈ ਕਿ ਉਹ ਇਸ ਗੱਲ ਦੇ ਵਿੱਚ ਪੂਰੇ ਸਹਿਮਤ ਹੈ ਕਿ ਪੂਰੇ ਦੇਸ਼ 'ਚ ਵੋਟ ਚੋਰੀ ਹੋ ਰਹੀ ਹੈ। ਔਰ ਤੁਸੀਂ ਸਾਰੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਰਾਹੁਲ ਗਾਂਧੀ ਜੀ ਲਗਾਤਾਰ, ਕੱਲ੍ਹ ਵੀ ਉਹਨਾਂ ਨੇ ਇੱਕ ਪ੍ਰੈਸ ਵਾਰਤਾ ਦੇ ਵਿੱਚ ਕਿਹਾ ਕਿ ਅਸੀਂ ਦੇਖੋ ਕਿ ਕਿਸੇ ਇੱਕ ਬ੍ਰਾਜ਼ੀਲੀਅਨ ਲੜਕੀ ਦੀ ਵੋਟ ਹਰਿਆਣੇ ਵਿੱਚ ਬਾਈ ਜਗ੍ਹਾ ਦੇ ਉੱਪਰ ਬਣੀ ਔਰ ਜਗ੍ਹਾ ਜਗ੍ਹਾ ਤੇ ਆ ਕੇ ਉਹਨੂੰ ਵੋਟ ਉਹਨੂੰ ਉਹਨੇ ਵੋਟ ਪਾਈ। ਔਰ ਮੈਂ ਇਹ ਸਮਝਦਾ ਕਿ ਆਪਾਂ ਇਹ ਸਾਰੇ ਲੋਕਾਂ ਦੇ ਜਿਹੜੇ ਦਸਤਖਤ ਕੀਤੇ ਹੈ, ਇਹਨਾਂ ਨੂੰ ਲੈ ਕੇ ਆਪਾਂ ਚੰਡੀਗੜ੍ਹ।